ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਆਪਾਂ ਕਈ ਦਿਨਾਂ ਤੋਂ ਮੁੱਦਾ ਚੱਕਿਆ ਹੋਇਆ ਜੀ ਮਾਤਾ ਜੀ ਦਾ ਕਿ ਇਹਨਾਂ ਨੂੰ ਫਿਲਮ ਚੋਂ ਕੱਢਤਾ। ਪਹਿਲਾਂ ਤਾਂ ਤੁਸੀਂ
ਦਿਲਜੀਤ ਦੋਸਾਂਝ ਨੂੰ ਬਾਰਡਰ ਫਿਲਮ 2 ਵਿੱਚੋਂ ਕੱਢਣ ਤੋਂ ਬਾਅਦ ਆ ਬਾਲੀਵੁੱਡ ਵਾਲਿਆਂ ਨੇ ਦਿਲਜੀਤ ਦੋਸਾਂਝ ਦੀ ਜਗ੍ਹਾ ਉੱਤੇ ਪੰਜਾਬ ਦੇ ਸਿੰਗਰ ਅਤੇ ਐਕਟਰ ਐਮੀ ਵਿਰਕ ਨੂੰ ਇਸ ਫਿਲਮ ਵਿੱਚ ਲੈਣ ਦਾ ਐਲਾਨ ਕੀਤਾ ਸੀ। ਪਰ ਉਹ ਕਹਾਵਤ ਹੈ ਕਿ ਯਾਰਾਂ ਨਾਲ ਯਾਰ ਖੜਦੇ, ਕੰਮ ਆਉਣ ਨਾ ਸੁਨੱਖੀਆਂ ਨਾਰਾਂ। ਕੁਝ ਇਹੋ
ਇਹ ਜਿਹੜਾ ਜੱਟ ਆ, ਇਹ ਯਾਰੀਆਂ ਨਿਭਾਉਣ ਵਾਲਾ ਜੱਟ ਜਿਹੜਾ ਐਮੀ ਵਿਰਕ ਆ, ਪੱਗ ਬੰਨ੍ਹੀ ਹੋਈ ਹੈ। ਆ ਦੂਜੇ ਪਾਸੇ ਜਿਹੜਾ ਰੌਲਾ ਪੈਂਦਾ, ਇਹ ਬੰਦੇ ਨੇ ਪੱਗ ਬੰਨ੍ਹੀ ਹੋਈ ਹੈ। ਇਹ ਬੰਦੇ ਨੇ ਜੁਰਤ ਦਿਖਾਈ ਵੀ ਨਹੀਂ ਜੀ, ਫਿਲਮ ਨੂੰ ਮਨ੍ਹਾ ਕਰਤਾ। ਤੇ ਇਹ ਸੂਰਮੇ ਦੀ ਜੁਰਤ ਐਸ ਬੀਬੀ ਨੂੰ ਕਢਾਉਣ ਲੱਗਿਆਂ ਕਿਉਂ ਨਹੀਂ ਆਈ, ਵਰਤੀ ਗਈ? ਉਦੋਂ ਇੱਥੇ ਜੁਰਤ ਦੀ ਸੌਂ ਗਈ ਸੀ ਗੋਲੀਆਂ ਖਾ ਕੇ ਨੀਂਦ ਦੀਆਂ? ਉਦੋਂ ਤਾਂ ਜੁਰਤ ਦਿਖਾਈ ਨਹੀਂ। ਉਸ ਫਿਲਮ 'ਚ ਇਹ ਬੰਦਾ ਵੀ ਹੈ ਹੀਰੋ। ਤੁਸੀਂ ਸੋਚੋ, ਅੱਜ ਸਪੋਰਟ ਦੀ ਲੋੜ ਦਲਜੀਤ ਨੂੰ ਨਹੀਂ ਹੈਗੀ। ਦਲਜੀਤ ਦੇ ਮਗਰ ਪੂਰੀ ਭਾਜਪਾ ਖੜ੍ਹੀ ਆ। ਦਲਜੀਤ ਦੇ ਮਗਰ ਨੀਲੇ, ਪੀਲੇ, ਹਰੇ, ਕਾਲੇ ਬਾਣਿਆਂ ਵਾਲੇ ਖੜ੍ਹੇ ਆ। ਉਹ ਬਾਣਿਆਂ ਵਾਲੇ ਵੀ ਖੜ੍ਹੇ ਆ ਜਿਹੜੇ ਚਮਕੀਲੇ ਵੇਲੇ ਆਪੋਜ਼ਿਟ ਰੌਲਾ ਪਾਉਂਦੇ ਸੀ। ਤੁਸੀਂ ਸਮਝੋ ਕੀ ਆ, ਉਹ ਆਪੋਜ਼ਿਟ ਰੌਲਾ ਪਾਉਂਦੇ ਸੀ, ਹੁਣ ਇਹਦੇ ਪੱਖ 'ਚ ਪਾਉਂਦੇ ਆ। ਸਾਰੇ ਦਲੇ ਫਲੇ ਘੋੜੇ ਗਧੇ ਇੱਕ ਹੈ। ਮੈਂ ਰਿਕਾਰਡਿੰਗਾਂ ਭੇਜ ਚੁੱਕਾ ਸਭ ਨੂੰ, ਮੈਂ ਆਪਣੇ ਆ ਵੀਡੀਓ ਭੇਜ ਚੁੱਕਾ ਸਾਰਿਆਂ ਨੂੰ, ਫੋਨ ਤੇ ਗੱਲਾਂ ਕਰ ਚੁੱਕਾ। ਆ ਇੱਕ ਨੂੰ ਮੈਂ ਲਿਖਿਆ ਹੋਇਆ ਵੀ ਅਸਲੀ ਘੈਂਟ ਜੱਟ ਲੱਗਦਾ, ਇਹਨੂੰ ਪਰਸਨਲੀ ਭੇਜਿਆ। ਇਹਨਾਂ ਨੇ ਕੋਈ ਸਿਸਟਮ ਕੀਤੇ ਹੋਏ, ਉੱਥੇ ਟੇਕਾ ਨੀਲਾ ਆਉਂਦਾ ਨਹੀਂ ਤੇ ਦੇਖਿਆ ਸਭ ਨੇ ਹੀ ਇਹਨਾਂ ਨੇ, ਪਰ ਇਸ ਬੀਬੀ ਨਾਲ ਕੋਈ ਖੜ੍ਹਾ ਨਹੀਂ ਹੋ ਰਿਹਾ। ਦਲਜੀਤ ਦੋਸਾਂਝ ਨਾਲ ਖੜ੍ਹੇ ਹੋਣਾ ਹੈ ਕਿਉਂਕਿ ਪੈਸੇ ਦਿੱਤੇ ਆ ਉਹਨੇ, ਰੌਲਾ ਪਾਉਣ ਲਈ ਪੈਸੇ ਦਿੱਤੇ ਆ। ਪਹਿਲੇ ਦਿਨ ਮੈਂ ਕਹਿੰਦਾ ਬਈ ਕੋਈ ਨਹੀਂ ਹੈਗਾ, ਉਹ ਨਾਲ ਹੀ ਰਲੇ ਹੋਏ ਨੇ ਮੀਕੇ ਭਾਈ ਸਾਹਿਬ ਹੁਣੀ ਜਾਂ ਬਾਕੀ। ਮੈਂ ਉਹਨਾਂ ਨੂੰ ਵੀਡੀਓ ਪਾਈ ਆ, ਉਹ ਬੀਬੀ ਦੀ ਰਿਕਾਰਡਿੰਗ ਵੀ ਪਾਈ ਆ, ਕੱਲ੍ਹ ਨੂੰ ਰਿਕਾਰਡਿੰਗ ਸੁਣ ਲਿਓ। ਜੇ ਤੁਹਾਨੂੰ ਪੰਜਾਬੀਓ ਆਮ ਪਬਲਿਕ ਨੂੰ ਤਰਸ ਨਾ ਆਇਆ ਤਾਂ ਸ਼ਰਮ ਕਰੋ, ਫੇਰ ਡੁੱਬ ਮਰੋ ਸਾਲਿਓ। ਮੈਂ ਤਾਂ ਕਹਿੰਦਾ ਪਰਲੋ ਆ ਜੇ, ਪਹਿਲਾਂ ਪੰਜਾਬ ਠੋਕਿਆ ਜਾਵੇ ਉਹ ਚ। ਫਿਰ ਜੇ ਰਿਕਾਰਡਿੰਗ ਸੁਣ ਕੇ ਕੱਲ੍ਹ ਨੂੰ ਕਿਹੋ, ਤੁਸੀਂ ਕਹਿਣਾ ਬਦਦੁਆਵਾਂ ਦਿੰਦਾ, ਕਿਉਂ ਦਿੰਦਾ? ਕਿਉਂਕਿ ਮੈਂ ਸੱਚਾ ਸਾਫ਼ ਦਿਲੋਂ, ਮੈਨੂੰ ਦੁੱਖ ਹੋਇਆ ਉਹ ਬੀਬੀ ਦਾ। ਤੁਹਾਨੂੰ ਕਿਸੇ ਨੂੰ ਦੁੱਖ ਨਹੀਂ ਹੋਇਆ ਨੀਲੇ ਪੀਲੇ ਹਰੇ ਬਾਣਿਆਂ ਨੂੰ, ਹਨਾ? ਇਹੀ ਦਲਜੀਤ ਹੁੰਦਾ ਤੇ ਚਮਕੀਲੇ ਨੇ ਰੌਲਾ ਆਪੋਜ਼ਿਟ ਇਹਦੇ ਨਾਲ, ਇਹ ਕਿਉਂ ਆ ਸੋਚੋ। ਆ ਜਿਹੜਾ ਚੂਹਾ ਜਿਹਾ ਡਾਇਰੈਕਟਰ ਹੈ ਨਾ ਇਸ ਫਿਲਮ ਦਾ ਸਰਦਾਰ ਜੀ ਦਾ, ਤੁਹਾਨੂੰ ਮੈਂ ਦੱਸਾਂ, ਇਹ ਬੰਦੇ ਦੀਆਂ ਸਾਰੀਆਂ ਕਰਤੂਤਾਂ ਮੈਂ ਤਾਂ ਖੋਲ੍ਹਣੀਆਂ ਕਿਉਂਕਿ ਮੁੰਬਈ ਤੱਕ ਆ ਗਏ ਹੋਣੇ। ਇਹਨੀ ਮੁੰਬਈ 'ਚ ਬਹੁਤ ਬਦਨਾਮੀ ਕਰਨੀ, ਪਹਿਲਾਂ ਹੀ ਪੰਜਾਬੀਆਂ ਦੀ ਬਦਨਾਮੀ ਬਹੁਤ ਹੈ ਕਿ ਪੱਗ ਵਾਲਾ ਆ, ਬਚ ਕੇ ਰਹਿਓ, ਐਂ ਕਹਿੰਦੇ ਆ ਜਦੋਂ ਦਾ ਗੰਦ ਪਾਇਆ ਪ੍ਰੋਡਕਸ਼ਨ ਵਾਲਿਆਂ ਨੇ। ਇਹ ਜਰਨੈਲ ਭਾਈ ਸਾਹਿਬ ਕਹਿੰਦੇ ਭਈ ਇੱਕ ਲਾਈਵ ਚੱਲਦਾ ਸੀ ਸ਼ੋਅ ਦੇ ਵਿੱਚ, ਆਨਲਾਈਨ ਆਏ ਤੇ ਕਹਿੰਦੇ ਸਾਨੂੰ ਸਾਡਾ ਆਪਣਾ ਸੈਂਸਰ ਚਾਹੀਦਾ। ਠੀਕ ਹੈ, ਸੈਂਸਰ ਲੈ ਲਿਓ ਆਪਣਾ, ਫਿਰ ਤੁਸੀਂ ਆਪਣੀਆਂ ਮਰਜ਼ੀਆਂ ਕਰ ਲਿਓ, ਪਹਿਲਾਂ ਬੀਬੀ ਦਾ ਸਾਥ ਤਾਂ ਦੇ ਲਓ ਬਜ਼ੁਰਗ ਦਾ। ਇਹ ਤਾਂ ਕਿਸੇ ਨੇ ਸਾਥ ਨਹੀਂ ਦਿੱਤਾ। ਜਿਹੜੀ ਇਹਨਾਂ ਦੇ ਆਪੋਜ਼ਿਟ ਹੈ, ਜਿਹੜੀ ਬੀਬੀ ਰਿਸ਼ੀ ਮੈਡਮ, ਉਹ ਤਾਂ ਜੀ ਪਦਮ ਸ਼੍ਰੀ ਨੇ। ਪਦਮ ਸ਼੍ਰੀ ਕਿੱਥੇ ਲਿਖਿਆ ਵੀ ਝੂਠ ਹੇਰਾ ਫੇਰੀ ਕਰਦੇ? ਇੱਥੇ ਤਾਂ ਮੈਨੂੰ ਸਾਫ਼ ਦਿਖਦਾ। ਉਹਨਾਂ ਦੀ ਹਿੰਮਤ ਨਹੀਂ ਹੋਈ ਵੀ ਨਹੀਂ, ਬਜ਼ੁਰਗ ਹੈ, ਬਹੁਤ ਸਾਲਾਂ ਬਾਅਦ ਕੰਮ ਦੁਬਾਰਾ ਕਰਨ ਲੱਗੇ, ਆਪਾਂ ਕੱਢਣਾ ਨਹੀਂ, ਰੱਖੋ ਇਹਨਾਂ ਨੂੰ। ਚਲੋ ਪਹਿਲੇ ਦੂਜੇ ਦਿਨ ਕੱਢ ਦਿੰਦੇ, ਦੁੱਖ ਨਹੀਂ, ਪੂਰੀ ਸ਼ੂਟਿੰਗ ਕਰਕੇ ਤੁਸੀਂ ਉਹਨਾਂ ਨੂੰ ਕੱਢਿਆ। ਓ ਸ਼ਰਮ ਕਰੋ ਓਏ, ਮਰ ਜਾਓ ਸਾਲਿਓ ਚੱਪਣੀ 'ਚ ਨੱਕ ਡੋਬ ਕੇ।
ਮਹੀਨਾ ਉਹ ਕਿੱਦਾਂ ਸ਼ੂਟ ਤੇ ਆਏ ਹੋਣਗੇ, ਕਿੱਦਾਂ ਰਿਕਾਰਡਿੰਗ ਸੁਣ ਕੇ ਕਲੇਜੇ ਨਾ ਕੱਲ੍ਹ ਨੂੰ ਹਿੱਲ ਗਏ ਤਾਂ ਮੈਨੂੰ ਕਹਿ ਦਿਓ। ਮੈਂ ਹੁਣ ਪੁੱਛਦਾ, ਐਸੋਸੀਏਸ਼ਨਾਂ ਜਿਹੜੀਆਂ ਬਣੀਆਂ ਆ, ਉਹ ਕਿੱਥੇ ਆ? ਜਾਂ ਤੁਸੀਂ ਸਟੇਜਾਂ ਤੇ ਖੜ੍ਹ ਕੇ ਜੋਸ਼ੀ ਨੂੰ ਸਟੇਜ ਤੋਂ ਲਾਹੁਣ ਲਈ ਲੜ ਲਓਗੇ ਰੌਣੀ ਵਰਗੇ। ਇੱਕ ਬੰਦਾ ਜੋਸ਼ੀ ਸਟੇਜ ਤੇ ਆ ਗਿਆ ਤਾਂ ਉਹਨੂੰ ਕਹਿੰਦਾ, "ਤੂੰ ਗਾਣਾ ਗਾਉਣਾ?" ਉਹ ਕਹਿੰਦਾ, "ਕੀ ਹੋਇਆ?" ਕਹਿੰਦਾ, "ਮੈਂ ਵੀ ਮੈਂਬਰ ਉੱਪਰ ਆ।" ਕਹਿੰਦਾ, "ਥੱਲੇ ਜਾਓ ਫਿਰ।" ਕਹਿੰਦਾ, "ਰਸ਼ ਕਾਹਨੂੰ ਪਾਇਆ?" ਆਹ ਗੱਲਾਂ ਤਾਂ ਕਰਦੇ ਆ ਇਹ। ਐਸੋਸੀਏਸ਼ਨ ਇਹਦੇ ਲਈ ਬਣਾਈ ਆ ਤੁਸੀਂ? ਫਿਰ ਇਹਨਾਂ ਨੇ ਬੋਲੋ, ਇਹ ਸਿਰਫ ਪੈਸੇ ਨੋਟ ਇਕੱਠੇ ਕਰਦੇ ਆ। ਇੱਥੇ ਮੁੰਬਈ 'ਚ ਘੁੰਮਦਾ ਗਿਆ ਰੌਣੀ, ਆ ਕੇ ਤੂੰ ਘੁੰਮ ਕੇ ਦੱਸੇ ਕਿੰਨੇ ਧੌੜੀ ਲਾਹ ਦੇਣੀ ਤੇਰੀ। ਵੱਡਿਆ ਤੂੰ ਸੱਚਿਆ, ਤੇਰੇ ਬਾਰੇ ਸਭ ਤੋਂ ਪਹਿਲਾਂ ਮੈਂ ਬੋਲਿਆ, ਕਰੋ ਤੁਸੀਂ ਮੇਰੇ ਤੇ ਕੇਸ, ਮੈਂ ਦੇਖਾਂ ਤੁਹਾਨੂੰ। ਇਸ ਬੀਬੀ ਲਈ ਆਮ ਪਬਲਿਕ ਇਕੱਠੀ ਹੋਵੇ। ਮੈਂ ਬੜੇ ਬੜੇ ਜਿਹੜੇ ਇਮੋਸ਼ਨਲ ਕਰ ਕਰ ਲੋਕਾਂ ਨੂੰ ਸਿੰਪਥੀਆਂ ਲੈਂਦੇ, ਉਹਨਾਂ ਦੇ ਪਰਦੇ ਖੋਲੂੰਗਾ। ਮੈਂ ਤਾਂ ਸਬੂਤ ਇਕੱਠੇ ਕਰਦਾ ਸੀ ਵੀ ਦੇਖ ਰਿਹਾ। ਵੀਡੀਓ ਮੈਂ ਰੋਜ਼ ਦੀ ਰੋਜ਼ ਔਖਾ ਹੋ ਕੇ ਵੀ ਪਾਉਣਾ, ਮੇਰੇ ਘਰ 'ਚ ਕੋਈ ਪ੍ਰੋਬਲਮ ਹੈ, ਫਿਰ ਵੀ ਪਾ ਰਿਹਾ। ਸੋਚ ਕੇ ਦੇਖੋ ਕਿ ਬੀਬੀ ਲਈ ਮੈਂ ਖੜ੍ਹਾ ਹੋਇਆ, ਕੋਈ ਨਹੀਂ ਮੀਡੀਆ ਦਾ ਖੜ੍ਹਾ ਹੋਇਆ ਜੀ। ਨੰਬਰ ਆਪਾਂ ਮੀਡੀਆ ਲਈ ਪਾਇਆ ਸੀ। ਸੋਨਮ ਬਾਜਵਾ ਦੇ ਮੈਂ ਕਿੱਡੇ, ਮੈਂ ਕਹਿੰਦਾ ਸੀ ਉਹ ਵੀ ਇਹ ਵਿਚਾਰੀ ਭੋਲੀ ਆ, ਉਹਦੀ ਵੀ ਜੀਭ ਚੋਂ ਇੱਕ ਨਹੀਂ ਫੁੱਟਿਆ ਲਫ਼ਜ਼ ਵੀ ਬੀਬੀ ਨੂੰ ਨਾ ਕੱਢੋ, ਕਿਉਂਕਿ ਮਾਂ ਬਣਾਈ ਹੋਈ ਆ ਰਿਸ਼ੀ। ਮੈਨੂੰ 36 ਲੋਕ ਫੋਨ ਕਰ ਕਰਕੇ ਕਹਿ ਰਹੇ ਨੇ, "ਉਹ ਛੱਡ ਪਰਾਂ ਭਾਜੀ, ਸਾਰੇ ਜਿਨ੍ਹਾਂ ਦੀ ਜਿਹਨਾਂ ਬਣੀ ਆ ਉਹਨੂੰ ਹੀ ਰੱਖਣਾ ਹੁੰਦਾ, ਤੂੰ ਆਪਣਾ ਕੰਮ ਕਰ, ਸਟੈਂਡ ਕਰ, ਫੇਰ ਇਹਨਾਂ ਨਾਲ ਲੜੀਂ।" ਮੈਂ ਕਿਹਾ, ਮਾਮਾ, ਸਟੈਂਡ ਹੋ ਕੇ ਕਿੱਥੇ ਸਬੂਤ ਰਹਿ ਜੂ, ਮੈਂ ਖੜ੍ਹਾ। ਜਿਹੜੇ ਅਗਰ ਸਟੈਂਡ ਮਿਲ ਗਏ ਨਾ ਜਿਨ੍ਹਾਂ ਜਿਨ੍ਹਾਂ ਨੂੰ ਫਿਲਮ ਲਾਈਨ 'ਚ ਵੀ, ਜਿਹੜੇ ਕਹਿੰਦੇ ਸੀ ਰਾਈਟਰਾਂ ਲਈ ਲੜਾਂਗੇ ਜਾਂ ਅੰਦੋਲਨਾਂ 'ਚ ਜਿਹੜੇ ਤੁਰੇ ਫਿਰਦੇ ਲੋਕਾਂ ਲਈ ਲੜਾਂਗੇ, ਉਹ ਪੈਸਿਆਂ ਤੇ ਜਾਂਦੇ ਆ ਹੁਣ। ਮੈਂ ਪਰਸਨਲੀ ਭੇਜੀ ਰਿਕਾਰਡਿੰਗ, ਪਰਸਨਲੀ ਵੀਡੀਓ ਭੇਜਦਾ, ਪਰਸਨਲੀ ਗੱਲਾਂ ਕੀਤੀਆਂ, ਕਿਸੇ ਮਾਈ ਦੇ ਲਾਲ 'ਚ ਜੁਰਤ ਨਹੀਂ, ਜਿਹੜੇ ਬਹੁਤ ਦੁਹਾਈਆਂ ਦਿੰਦੇ ਪੱਗ ਦੀਆਂ। ਇਹ ਮੈਂ ਏਦਾਂ ਜੁਰਤ ਨਾਲ ਗੱਲ ਕਿਉਂ ਕਰ ਰਿਹਾ? ਜੇ ਮੈਂ ਏਦਾਂ ਫੋਨ ਨਾ ਕੀਤੇ ਤਾਂ ਮੈਂ ਕਰਦਾ ਨਾ। ਬਹੁਤ ਬੇੜਾ ਗਰਕ ਹੋ ਰਿਹਾ ਪੰਜਾਬ ਦਾ, ਬਾਕੀ 27 ਚ ਹੋ ਜਾਣਾ, ਸਾਂਭ ਲਓ। ਇਹ ਕੋਈ ਢੰਗ ਦਾ ਚੱਜ ਦਾ ਨਹੀਂ ਹੈ, ਇਹਨਾਂ ਤੇ ਸ਼ਰਮ ਕਰੋ। ਵੈਸੇ ਤਾਂ ਤੁਸੀਂ ਸਬੂਤ ਦੇਈ ਜਾਂਦੇ ਦੋਂਗ ਨੂੰ ਨਾ ਜਿਤਾ ਕੇ ਵੋਟਾਂ 'ਚ, ਇਹ ਵਧੀਆ ਗੱਲ ਹੈ। ਜਿਤਾਇਓ ਵੀ ਨਾ ਇਹਨਾਂ ਨੂੰ, ਜਿਤਾਇਓ ਨਾ। NRI ਭਰਾਵੋ, ਹੱਥ ਜੋੜ ਕੇ ਬੇਨਤੀ, ਬਚੋ ਇਹਨਾਂ ਤੋਂ। ਇਹ ਜਿਹੜੇ ਬਾਣਿਆਂ ਵਾਲੇ ਜਾਂ ਪੱਗਾਂ ਵਾਲੇ ਨਾ, ਸਾਰਿਆਂ ਨੂੰ ਪਰਸਨਲੀ ਮੈਂ ਰਿਕਾਰਡਿੰਗ ਪਾਈ ਹੈ। NRI ਭਰਾਵਾਂ ਨੂੰ ਬੇਨਤੀ ਹੈ ਵੀ ਤੁਸੀਂ ਕੱਲ੍ਹ ਦੀ ਰਿਕਾਰਡਿੰਗ ਜ਼ਰੂਰ ਸੁਣਿਓ, ਵੀਡੀਓ ਸੁਣਿਓ ਕੱਲ੍ਹ ਦੀ, ਉਹ 'ਚ ਮੈਂ ਰਿਕਾਰਡਿੰਗ ਪਾਊਂਗਾ। ਅੱਜ ਕਿਸੇ ਦਾ ਫੋਨ ਦਾ ਇੰਤਜ਼ਾਮ ਕਰਦਾ। ਤੇ ਬਹੁਤ ਬੇੜਾ ਗਰਕ ਹੈ। ਆਹ ਬੀਬੀ ਨੂੰ ਮਦਦ ਦੀ ਲੋੜ ਹੈ ਭਾਜੀ, ਇਹ ਬੀਬੀ ਲਈ ਮਦਦ ਕਰੋ। ਇਹ ਬੀਬੀ ਨੇ ਛਾ ਜਾਣਾ ਸੀ ਫਿਲਮ 'ਚ, ਕਹਿੰਦੇ ਕੋ ਐਕਟਰ ਦੱਸਦੇ ਆ, ਆਹ ਬੰਦਾ ਜਿਹੜਾ ਜਿਹਨੇ ਮੈਨੂੰ ਸਾਰੀ ਗੱਲਬਾਤ ਦੱਸੀ ਹੈ, ਇਹਦੇ ਜਰੀਏ ਆਈ ਆ ਮੇਰੇ ਕੋਲ ਗੱਲ। ਕੋ ਐਕਟਰ ਦੱਸਦੇ ਆ ਵੀ ਬਾ ਕਮਾਲ ਕੰਮ ਕੀਤਾ ਸੀ, ਸਿਰਫ ਕੱਢੀ ਕਿਉਂਕਿ ਫੱਟੀ ਪੋਚ ਦੇਣੀ ਸੀ ਦੋਂਕ ਦੀ। ਕਿਹਦੀ ਪੋਚ ਦੇਣੀ ਏ ਤੁਸੀਂ ਸੋਚੋ। ਫਿਲਮ ਦਾ ਨਾਂ ਕੱਲ੍ਹ ਨੂੰ ਰਿਵੀਲ ਕਰ ਦਾਂਗੇ ਜੀ। ਬਹੁਤ ਵੱਡੀ ਫਿਲਮ, ਕਾਸਟ ਮੈਂ ਦੱਸ ਹੀ ਦਿੱਤੀ ਹੈ, ਬੜੀਆਂ ਗੱਪਾਂ ਵਾਲੇ ਨੇ। ਇਹ ਦਲਜੀਤ ਨੂੰ ਵੀ ਪਤਾ ਹੈ, ਬੱਬੂ ਮਾਨ ਨੂੰ ਵੀ ਪਤਾ ਆ, ਹਨਾ, ਉਹ ਜਿਹੜਾ ਗਿੱਪੀ ਗਰੇਵਾਲ ਹੈ ਉਹਨੂੰ ਵੀ ਪਤਾ। ਕਿਉਂ ਨਹੀਂ ਨਿੱਤਰੇ ਜੀ? ਕਿਉਂਕਿ ਬੜੇ ਪੱਥਰ ਦਿਲ ਤੇ ਕੁੱਤੇ ਨੇ। ਅਮਨ ਖਟਕੜ ਦਾ ਇੱਕ ਚੈਨਲ ਹੈ ਜੀ, ਪ੍ਰਾਈਮ ਏਸ਼ੀਆ, ਪਰਸਨਲ ਭੇਜਤੀ ਉਹਨਾਂ ਨੂੰ, ਵੀਡੀਓ ਰਿਕਾਰਡਿੰਗ ਭੇਜਤੀ ਆ, ਦੇਖ ਲਓ। ਉਹ ਵੀ ਨਹੀਂ ਬੋਲਿਆ, ਕਿਸੇ ਨੇ ਨਹੀਂ ਬੋਲਣਾ। ਸਿਰਫ ਨੋਟ ਇਹਨਾਂ ਦੇ ਮੂੰਹ 'ਚ ਦਓ, ਫੇਰ ਸੱਚ ਬੋਲਣਗੇ, ਝੂਠ ਤਾਂ ਬੋਲਣਗੇ ਬੋਲਣਗੇ ਪੈਸੇ ਲੈ ਕੇ। ਇਹਨਾਂ ਦੀ ਆਹ ਔਕਾਤ ਹੈ। ਮਿਹਰਬਾਨੀ, ਸ਼ੁਕਰੀਆ ਜੀ।